ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV PUNJAB ਤੇ ਇਸ ਸਮੇਂ ਵੱਡੀ ਖਬਰ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। Amritpal Singh, ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਇਸ ਵਾਰ ਇਤਿਹਾਸਕ ਜਿੱਤ ਹਾਸਲ ਕੀਤੀ ਔਰ ਮੈਂਬਰ ਪਾਰਲੀਮੈਂਟ ਬਣੇ। ਉਮੀਦ ਤਾਂ ਇਹ ਜਤਾਈ ਜਾ ਰਹੀ ਸੀ ਕਿ Amritpal Singh ਦੀ ਰਿਹਾਈ ਦੇ ਤਰੱਦਦ ਕੀਤੇ ਜਾਣਗੇ ਤੇ ਉਹ ਜੇਲ੍ਹ ਤੋਂ ਬਾਹਰ ਆਉਣਗੇ, ਪਰ ਅੱਜ ਖਬਰ ਨਿਕਲ ਕੇ ਆਉਂਦੀ ਹੈ ਕਿ Amritpal Singh ਤੇ ਉਹਨਾਂ ਦੇ ਸਾਥੀਆਂ ਦੇ ਉੱਤੇ NSA national security act ਦੇ ਵਿੱਚ 1 ਸਾਲ ਲਈ ਹੋਰ ਵਾਧਾ ਕਰ ਦਿੱਤਾ ਆ ਔਰ 1 ਸਾਲ ਲਈ ਹੋਰ Amritpal Singh ਤੇ ਉਹਦੇ ਸਾਥੀ ਜੇਲ੍ਹ ਦੇ ਵਿੱਚ ਰਹਿਣਗੇ। ਔਰ ਇਹ ਇੱਕ ਵੱਡੀ ਖਬਰ ਹੈ ਇਸ ਵੇਲੇ ਦੀ, ਕਿਉਂਕਿ ਲਗਾਤਾਰ ਤਰੱਦਦ ਚੱਲਦੇ ਪਏ ਸੀਗੇ। Amritpal Singh ਨੂੰ ਜੇਲ੍ਹ ਤੋਂ ਬਾਹਰ ਲਿਆਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਇੱਥੋਂ ਤੱਕ ਕਿ Amritpal Singh ਦੇ ਪਰਿਵਾਰਕ ਮੈਂਬਰਾਂ ਨੇ ਵੀ ਕਿਹਾ ਸੀ ਕਿ ਪਹਿਲੀ ਉਮੀਦ ਅਸੀਂ ਰੱਖਦੇ ਹਾਂ ਕਿ ਸਰਕਾਰ ਇਸ ਪਾਸੇ ਵੱਲ ਧਿਆਨ ਦੇਗੀ, ਆਪ Amritpal Singh ਨੂੰ ਬਾਹਰ ਲੈ ਕੇ ਆਏਗੀ ਤਾਂ ਕਿ ਉਹ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਸਹੁੰ ਚੁੱਕ ਸਕਣ, ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਵਿਚਰ ਸਕਣ। ਪਰ ਉਹਨਾਂ ਦੀ ਅਪੀਲ ਦੇ ਬਾਵਜੂਦ ਇੱਕ ਟੀਮ, ਇੱਕ ਵਫਦ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮਿਲਣ ਜਾਂਦਾ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋਰਾਂ ਦੀ ਅਗਵਾਈ ਦੇ ਵਿੱਚ। ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ, ਕਿਉਂਕਿ ਹੁਣ Amritpal Singh ਹੋਰੀ ਚੋਣ ਜਿੱਤ ਚੁੱਕੇ ਆ, ਇਸ ਕਰਕੇ ਉਹਨਾਂ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਜਾਣਾ ਚਾਹੀਦਾ, ਉਹਨਾਂ ਤੋਂ NSA ਹਟਾ ਦੇਣਾ ਚਾਹੀਦਾ। ਇਧਰ ਅਕਾਲੀ ਦਲ ਦੇ ਵੱਲੋਂ ਵੀ ਲਗਾਤਾਰ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਔਰ ਪੰਜਾਬ ਦੀਆਂ ਕਈ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਆਉਣਾ ਚਾਹੀਦਾ। ਪਰ ਇਸ ਵੇਲੇ ਦੀ ਵੱਡੀ ਖਬਰ ਇਹ ਕਹਿੰਦੀ ਹੈ ਕਿ Amritpal Singh ਦੇ ਉੱਤੇ 1 ਸਾਲ ਦੇ ਲਈ NSA ਹੋਰ ਵਧਾ ਦਿੱਤਾ ਗਿਆ। ਅਸਲ ਦੇ ਵਿੱਚ ਕਿਹਾ ਤਾਂ ਇਹ ਜਾ ਰਿਹਾ ਕਿ ਇਸ NSA ਨੂੰ ਅੱਗੇ ਵਧਾਉਣ ਦੇ ਲਈ ਸਿਫਾਰਿਸ਼ ਤਾਂ 3 ਜੂਨ ਨੂੰ ਹੀ ਕਰ ਦਿੱਤੀ ਗਈ ਸੀਗੀ। 3 ਜੂਨ ਬੜੀ ਅਹਿਮ ਤਰੀਕ ਹੈ, ਕਿਉਂਕਿ 4 ਜੂਨ ਨੂੰ ਪਾਰਲੀਮਾਨੀ ਚੋਣਾਂ ਦੇ ਨਤੀਜੇ ਆਏ ਸੀਗੇ ਤੇ ਇੱਕ ਦਿਨ ਪਹਿਲਾਂ ਹੀ ਸਰਕਾਰ ਦੇ ਵੱਲੋਂ ਇਸ ਗੱਲ ਦੀ ਸਿਫਾਰਿਸ਼ ਕਰ ਦਿੱਤੀ ਗਈ ਤੇ ਹੁਣ ਐਡਵਾਈਜ਼ਰੀ ਬੋਰਡ ਦੀ ਮੋਹਰ ਤੋਂ ਬਾਅਦ ਇਹ ਮਾਮਲਾ ਅੱਗੇ ਤੁਰਿਆ ਤੇ ਐਡਵਾਈਜ਼ਰੀ ਬੋਰਡ ਦੀ ਮੋਹਰ ਲੱਗਣ ਤੋਂ ਬਾਅਦ ਹੁਣ ਅੰਮ੍ਰਿਤਪਾਲ, ਉਹਨਾਂ ਦੇ ਸਾਥੀ ਪੱਪਲਪ੍ਰੀਤ ਸਿੰਘ, ਪ੍ਰਧਾਨ ਮੰਤਰੀ ਬਾਜੇਕੇ, ਸਰਬਜੀਤ ਸਿੰਘ ਕਲਸੀ, ਇਹਨਾਂ ਸਾਰਿਆਂ ਦੇ ਉੱਤੇ 1 ਸਾਲ ਲਈ NSA ਜਿਹੜਾ ਆ ਉਹ ਹੋਰ ਵਧਾ ਦਿੱਤਾ ਗਿਆ। ਇੱਕ ਪਾਸੇ ਜੇ ਆਪਾਂ ਗੱਲ ਕਰ ਲਈਏ Amritpal Singh ਹੋਰਾਂ ਦੀ, ਤੇ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਚੋਣ ਜਿੱਤੇ Amritpal Singh ਤੇ ਉਹਨਾਂ ਦੇ ਸਾਥੀ ਇਸ ਸਮੇਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਹ ਵੀ ਪਤਾ ਲੱਗਾ ਕਿ Amritpal Singh ਹੋਰਾਂ ਨੂੰ ਰਿਹਾ ਕਰਵਾਉਣ ਲਈ ਲਗਾਤਾਰ ਤਰੱਦਦ ਵੀ ਕੀਤੇ ਜਾ ਰਹੇ ਸੀ। ਇਮਾਨ ਸਿੰਘ ਖਾਰਾ ਹੋਰਾਂ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ, ਵਕੀਲ ਨੇ Amritpal Singh ਦੇ, ਜਿਨ੍ਹਾਂ ਨੇ ਕਿਹਾ ਕਿ NSA ਦੀ ਤਰੀਕ ਦੇ ਵਿੱਚ ਵਾਧਾ ਜਿਹੜਾ ਆ ਉਹ ਕਰ ਦਿੱਤਾ ਗਿਆ, 1 ਸਾਲ ਲਈ ਹੋਰ NSA ਜਿਹੜਾ ਵਧਾ ਦਿੱਤਾ ਗਿਆ। ਔਰ ਇਹ 3 ਜੂਨ ਨੂੰ ਸਰਕਾਰ ਵੱਲੋਂ ਚਿੱਠੀ ਜਾਰੀ ਕੀਤੀ ਗਈ ਸੀਗੀ, 9 ਕੈਦੀਆਂ ਦੀ NSA ਦੇ ਵਿੱਚ 1 ਸਾਲ ਦਾ ਹੋਰ ਵਾਧਾ ਕਰਨ ਦਾ ਐਲਾਨ ਕੀਤਾ ਗਿਆ ਸੀ। ਉਹਦੇ ਤੋਂ ਬਾਅਦ ਜਿਹੜੀ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਡਵਾਈਜ਼ਰੀ ਬੋਰਡ ਹੈਗਾ ਆ, ਉਹਨੇ ਐਡਵਾਈਜ਼ਰੀ ਬੋਰਡ ਨੇ ਇਹਦੇ ਉੱਤੇ ਮੋਹਰ ਲਾ ਦਿੱਤੀ ਔਰ ਇਸ ਮੋਹਰ ਲੱਗਣ ਤੋਂ ਬਾਅਦ ਇੱਕ ਸਾਲ ਲਈ NSA Amritpal Singh ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਹੋਰ ਵਧਾ ਦਿੱਤਾ ਗਿਆ। ਹੁਣ ਬਹੁਤ ਸਾਰੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਕਿ ਕਿੱਥੇ ਤਾਂ ਚਾਰਾਜੋਈ ਇਸ ਗੱਲ ਦੀ ਕੀਤੀ ਜਾ ਰਹੀ ਸੀਗੀ। ਅੰਮ੍ਰਿਤਪਾਲ ਦੇ ਸਮਰਥਕ ਤਾਂ ਇੱਕ ਪਾਸੇ ਹੈਗੇ ਹੀ ਹੈਗੇ ਸੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ Amritpal Singh ਦੀ ਰਿਹਾਈ ਦੀ ਗੱਲ ਕਰ ਰਹੇ ਸੀਗੇ। ਉਹਨਾਂ ਨੇ ਤਾਂ ਇੱਥੋਂ ਤੱਕ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਜੇ Amritpal Singh ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸੰਘਰਸ਼ ਵੀ ਵਿੱਢ ਸਕਦੇ ਹਾਂ, ਇੱਕ ਮਾਰਚ ਵੀ ਕੱਢਿਆ ਜਾ ਸਕਦਾ, ਇਹਦੇ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ ਆ। ਔਰ ਖਾਲਸਾ ਵਹੀਰ ਦੇ ਬਾਰੇ ਵੀ ਚਰਚਾਵਾਂ ਚੱਲਦੀਆਂ ਸੀ ਕਿ ਉਹਨਾਂ ਨੂੰ ਦੁਬਾਰਾ ਸ਼ੁਰੂ ਕੀਤਾ ਜਾ ਸਕਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੰਨੀ ਦੇਰ ਤੱਕ Amritpal Singh ਸਹੁੰ ਨਹੀਂ ਚੁੱਕਦੇ ਲੋਕ ਸਭਾ ਦੇ ਸਪੀਕਰ ਦੇ ਅੱਗੇ ਜਾ ਕੇ, ਲੋਕ ਸਭਾ ਦੇ ਸਪੀਕਰ ਦੀ ਚੋਣ ਹੋਣੀ ਆ 26 ਤਰੀਕ ਨੂੰ, ਉਹਦੇ ਤੋਂ ਬਾਅਦ ਉਹਨਾਂ ਨੇ ਸਹੁੰ ਵੀ ਚੁੱਕਣੀ ਆ ਔਰ ਸਹੁੰ ਚੁੱਕਣ ਦੇ ਨਾਲ ਨਾਲ ਅੱਗੇ ਉਹਨਾਂ ਦੀ ਜਿਹੜੀ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਜ਼ਿੰਮੇਵਾਰੀ ਆ ਉਹ ਸ਼ੁਰੂ ਹੋਏਗੀ। ਕੀ ਹੁਣ ਇੱਕ ਸਾਲ ਦਾ NSA ਵਧਾਉਣ ਤੋਂ ਬਾਅਦ ਇਹ ਮੰਨ ਲਿਆ ਜਾਵੇ ਕਿ ਉਹਨਾਂ ਨੂੰ ਸਹੁੰ ਚੁੱਕਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਜਾਂ ਇਹ ਮੰਨਿਆ ਜਾਵੇ ਕਿ ਸਹੁੰ ਚੁੱਕਣ ਲਈ ਕੁਝ ਘੰਟਿਆਂ ਦੀ ਮੋਹਲਤ ਦਿੱਤੀ ਜਾ ਸਕਦੀ ਹੈ ਕਿ ਉਹ ਸਹੁੰ ਚੁੱਕਣ ਲਈ ਆ ਸਕਦੇ ਤੇ ਵਾਪਸ ਫੇਰ Assam ਦੀ Dibrugarh jail ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਜਾਏਗਾ? ਕਿਉਂਕਿ ਸੰਜੇ ਸਿੰਘ ਹੋਰੀ ਵੀ ਜੇਲ੍ਹ ਦੇ ਵਿੱਚ ਸੀ ਜਦੋਂ ਉਹ ਰਾਜ ਸਭਾ ਦੇ ਮੈਂਬਰ ਬਣਦੇ ਆ, ਤੇ ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਬਣਨ ਤੋਂ ਬਾਅਦ ਕੁਝ ਘੰਟਿਆਂ ਦੀ ਬੇਲ ਦੋ ਵਾਰ ਮਿਲਦੀ ਹੈ। ਪਹਿਲੀ ਵਾਰੀ ਸਹੁੰ ਚੁੱਕਣ ਲਈ ਆਉਂਦੇ ਆ ਤੇ ਸਹੁੰ ਨਹੀਂ ਚੁੱਕੀ ਜਾ ਸਕਦੀ, ਦੂਜੀ ਵਾਰੀ ਆਉਂਦੇ ਤਾਂ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਤੇ ਇੰਨੀ ਕੁ ਜ਼ਮਾਨਤ ਉਹਨਾਂ ਨੂੰ ਮਿਲ ਜਾਂਦੀ ਹੈ। ਕੀ Amritpal Singh ਨੂੰ ਇੰਨੀ ਕੁ ਜ਼ਮਾਨਤ ਦਿੱਤੀ ਜਾਏਗੀ, ਜਾਂ ਇਹਦੇ ਤੋਂ ਬਾਅਦ ਜਿਵੇਂ ਪਰਿਵਾਰ ਨੇ ਕਿਹਾ ਸੀਗਾ ਕਿ ਜੇ ਸਰਕਾਰ ਨੇ ਕੋਈ ਤਰੱਦਦ ਨਾ ਕੀਤਾ ਤੇ ਫਿਰ ਅਸੀਂ ਕਾਨੂੰਨੀ ਚਾਰਾਜੋਈ ਕਰਾਂਗੇ, ਹੁਣ ਕਾਨੂੰਨੀ ਚਾਰਾਜੋਈ ਜਿਹੜੀ ਆ ਉਹ ਪਰਿਵਾਰ ਦੇ ਵੱਲੋਂ ਸ਼ੁਰੂ ਕੀਤੀ ਜਾਏਗੀ, ਜਦ ਕਿ ਸਰਕਾਰ ਦੇ ਵੱਲੋਂ NSA ਨੂੰ ਇੱਕ ਸਾਲ ਲਈ ਹੋਰ ਵਧਾਉਣ ਦੇ ਲਈ ਜਿਹੜਾ ਆ ਉਹ ਸਾਲ 2025 ਅਪ੍ਰੈਲ ਤੱਕ ਜਾ ਕੇ ਖਤਮ ਹੋਣਾ ਆ। ਫਿਰ ਅਪ੍ਰੈਲ 2025 ਤੱਕ ਇਹ NSA ਦੇ ਤਹਿਤ Amritpal Singh ਤੇ ਉਹਨਾਂ ਦੇ ਬਾਕੀ ਦੇ 9 ਸਾਥੀ ਜਿਹੜੇ ਆ ਇਸੇ ਤਰੀਕੇ ਨਾਲ Assam ਦੀ Dibrugarh jail ਦੇ ਵਿੱਚ ਬੰਦ ਰਹਿਣਗੇ। ਪਿਛਲੇ ਸਾਲ ਦਾ 2023 ਦਾ ਗ੍ਰਿਫਤਾਰ ਕੀਤਾ ਹੋਇਆ Amritpal Singh ਨੂੰ 2024 ਚੱਲਦਾ ਪਿਆ ਤੇ 2025 ਤੱਕ ਇਹ ਜਿਹੜੀ ਆ ਉਹ ਹਿਰਾਸਤ ਰੱਖੀ ਗਈ ਆ, ਸਿਫਾਰਿਸ਼ ਕੀਤੀ ਗਈ ਹੈ। ਤੇ ਅੰਮ੍ਰਿਤਪਾਲ ਨੂੰ ਰਿਕਾਰਡ ਵੋਟਾਂ ਦੇ ਨਾਲ ਖਡੂਰ ਸਾਹਿਬ ਤੋਂ ਜਿਤਾਇਆ ਗਿਆ। 13 ਦੀਆਂ 13 ਸੀਟਾਂ ਦੇ ਜੇ ਰਿਜ਼ਲਟ ਦੀ ਗੱਲ ਕਰ ਲਈਏ ਤੇ ਇਹਦੇ ਵਿੱਚ ਜੇ ਕੋਈ ਸਭ ਤੋਂ ਵੱਧ ਮਾਰਜਨ ਨਾਲ ਸੀਟ ਜਿੱਤਿਆ ਤਾਂ ਉਹ Amritpal Singh ਹੈ। ਉਹਦੇ ਤੋਂ ਬਾਅਦ ਮੀਤ ਹੇਰ ਹੋਰਾਂ ਦਾ ਨੰਬਰ ਆਉਂਦਾ ਤੇ ਤੀਸਰੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਨੇ, ਜਿਨ੍ਹਾਂ ਨੇ ਵੱਧ ਵੋਟਾਂ ਨਾਲ, ਵੱਧ ਮਾਰਜਨ ਨਾਲ ਜਿੱਤ ਹਾਸਲ ਕੀਤੀ ਹੈ। ਪਰ Amritpal Singh ਦੇ ਪਰਿਵਾਰ ਦੇ ਲਈ, ਉਹਨਾਂ ਦੇ ਸਮਰਥਕਾਂ ਲਈ ਇਹ ਇੱਕ ਵੱਡੇ ਝਟਕੇ ਵਾਲੀ ਖਬਰ ਕਹੀ ਜਾ ਸਕਦੀ ਹੈ ਕਿ ਇੱਕ ਪਾਸੇ ਉਹਨਾਂ ਦੀ ਰਿਹਾਈ ਦੇ ਤਰੱਦਦ ਕੀਤੇ ਜਾ ਰਹੇ ਸੀ, ਉਮੀਦਾਂ ਬੱਝ ਰਹੀਆਂ ਸਨ ਕਿ ਘੱਟੋ ਘੱਟ ਚੋਣ ਜਿੱਤਣ ਤੋਂ ਬਾਅਦ ਉਹਨਾਂ ਤੋਂ NSA ਵੀ ਹਟਾਈ ਜਾ ਸਕਦੀ ਹੈ, ਉਹਨਾਂ ਨੂੰ ਬਾਹਰ ਵੀ ਲਿਆਂਦਾ ਜਾ ਸਕਦਾ।
ਪਰ ਚੋਣ ਜਿੱਤਣ ਦੇ ਬਾਵਜੂਦ ਸੰਸਦ ਦਾ ਇਜਲਾਸ ਸ਼ੁਰੂ ਹੋਣ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਤੋਂ ਪਹਿਲਾਂ NSA ਦੀ ਤਰੀਕ ਵਧਾ ਦਿੱਤੀ ਗਈ ਹੈ। ਹੁਣ ਖਾਰਾ ਸਾਹਿਬ, ਇਮਾਨ ਸਿੰਘ ਖਾਰਾ ਐਡਵੋਕੇਟ, Amritpal Singh ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਸਮਰਥਕ, ਉਹਨਾਂ ਦੇ ਵੱਲੋਂ ਅਗਲਾ ਕਿਹੜਾ ਕਦਮ ਚੁੱਕਿਆ ਜਾਂਦਾ, ਇਹਦੇ ਉੱਤੇ ਬਕਾਇਦਾ ਨਜ਼ਰ ਰਹੇਗੀ। ਔਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਰਾਂ ਨੇ ਜਿਹੜਾ ਸੰਘਰਸ਼ ਵਿੱਢਣ ਦੀ ਗੱਲ ਕਹੀ ਹੈ ਕਿ ਕੀ ਅਕਾਲੀ ਦਲ ਦਾ ਬਾਦਲ ਧੜਾ ਜਿਹੜਾ ਆ ਉਹ Amritpal Singh ਦੀ ਰਿਹਾਈ ਦੇ ਲਈ ਤੁਹਾਨੂੰ ਸੜਕਾਂ ਤੇ ਉਤਰਿਆ ਨਜ਼ਰ ਆਏਗਾ? ਸ਼੍ਰੋਮਣੀ ਅਕਾਲੀ ਦਲ ਫਤਿਹ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਦੀ ਧਿਰ ਤੁਹਾਨੂੰ ਸੜਕਾਂ ਤੇ ਨਜ਼ਰ ਆਏਗੀ, ਸੰਘਰਸ਼ ਕਰਦੀ ਨਜ਼ਰ ਆਏਗੀ? ਕਿਉਂਕਿ ਉਹਨਾਂ ਨੇ ਵੀ ਕਿਹਾ ਸੀਗਾ ਕਿ ਜੇ ਨਾ ਹੋਇਆ ਤਾਂ ਫਿਰ ਅਸੀਂ ਸੰਘਰਸ਼ ਕਰਾਂਗੇ। ਇਹਦੇ ਤੋਂ ਇਲਾਵਾ ਜਿਹੜੀ ਅਰਜ਼ੀ ਦਿੱਤੀ ਗਈ ਹੈ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਹੋਰਾਂ ਨੂੰ, ਉਹਦਾ ਕੋਈ ਅਸਰ ਨਜ਼ਰ ਆਏਗਾ ਜਾਂ ਫਿਰ ਇਹ ਸਿਲਸਿਲਾ ਜਿਉਂ ਦਾ ਤਿਉਂ ਬਰਕਰਾਰ ਰਹੇਗਾ? ਸਸਪੈਂਸ ਜਿਹੜਾ ਆ ਉਹ ਜਿਉਂ ਦਾ ਤਿਉਂ ਬਰਕਰਾਰ ਰਹੇਗਾ ਕਿ ਜਿਨ੍ਹਾਂ ਲੋਕਾਂ ਨੇ Amritpal Singh ਨੂੰ ਚੁਣਿਆ ਆ, ਉਹਨਾਂ ਨੇ ਚੁਣ ਤਾਂ ਲਿਆ, ਪਰ Amritpal Singh ਇਸ ਚੋਣ ਨੂੰ ਜਿੱਤਣ ਦੇ ਬਾਵਜੂਦ ਵੀ ਜੇਲ੍ਹ ਤੋਂ ਬਾਹਰ ਨਹੀਂ ਆ ਪਾਉਣਗੇ। ਲਗਾਤਾਰ ਇਸ ਖਬਰ ਦੇ ਨਾਲ ਵਾਬਸਤਾ ਰੱਖਾਂਗੇ ਤੁਹਾਨੂੰ, ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤੇ ਉਸ ਅਪਡੇਟ ਦੇ ਨਾਲ ਤੁਹਾਨੂੰ ਜਾਣੂ ਵੀ ਕਰਵਾਵਾਂਗੇ। ਫਿਲਹਾਲ ਦੇਖਦੇ ਰਹੋ TV Punjab.